ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੇ ਪਿੰਡ ਸਹਿ ਜਲਾਲਪੁਰ ਸ਼ੇਰਪੁਰ ਦੇ ਨਾਲ ਬੰਨ ਦੇ ਥੱਲੋਂ ਦੀ ਸੇਮ ਪੈ ਗਈ ਹੈ, ਜੋ ਥੋੜ੍ਹਾ ਥੋੜ੍ਹਾ ਪਾਣੀ ਸਿਮ ਰਿਹਾ ਹੈ। ਬਾਬਾ ਮਿਹਰ ਕਰੇ। ਬਾਕੀ ਪ੍ਰਸ਼ਾਸਨ ਅਤੇ ਹੋਰ ਪ੍ਰਸ਼ਾਸਨ ਤੇ ਲੋਕ ਜੋਰਾਂ ਸ਼ੋਰਾਂ ਤੇ ਲੱਗੇ ਹਨ ਉਸ ਸੇਮ ਨੂੰ ਲੱਭਣ ਲਈ। ਬਾਕੀ ਅਜੇ ਤੱਕ ਸੇਮ ਰੁਕ ਨਹੀਂ ਰਹੀ, ਥੋੜ੍ਹੀ ਥੋੜ੍ਹੀ ਬੰਨ ਥੱਲੋਂ ਸੇਮ ਚੱਲ ਰਹੀ ਹੈ। ਮਿੱਟੀ ਦੀਆਂ ਟਰਾਲੀਆਂ ਵੀ ਲਿਆ ਲਿਆ ਕੇ ਪਾ ਰਹੇ ਹਨ, ਜੋ ਕਿ ਖਤਰੇ ਵਾਲੀ ਗੱਲ ਵੀ ਹੈ, ਕਿਉਂਕਿ ਬੰਨ ਥੱਲੋਂ ਪੋਲਾ ਹੋ ਸਕਦਾ, ਕੁਛ ਵੀ ਹੋ ਸਕਦਾ। ਬਾਕੀ ਬਾਬਾ ਮਿਹਰ ਕਰੇ। ਆਹ ਦੇਖੋ, ਟਰਾਲੀ ਟਰਾਲੀ ਤੇ ਟਰਾਲੀ ਆ ਰਹੀ ਹੈ ਮਿੱਟੀ ਰੇਤੇ ਦੀ, ਸੁੱਟ ਰਹੇ ਆ ਵਿਚਾਰੇ। ਦਰਿਆ ਵਾਲੇ ਪਾਸੇ ਦੇਖ ਰਹੇ ਆ, ਵਿੱਚ ਵੜ ਵੜ ਕੇ ਦੇਖ ਰਹੇ ਆ ਵੀ ਕਿੱਥੋਂ ਸੇਮ ਆ ਰਹੀ ਹੈ, ਪਰ ਪਤਾ ਨਹੀਂ ਲੱਗ ਰਿਹਾ, ਕਿਉਂਕਿ ਦਰਿਆ ਦੇ ਅੱਗੇ ਹੁਣ ਕੀ ਜ਼ੋਰ ਹੈ। ਬਾਕੀ ਬਾਬਾ ਮਿਹਰ ਕਰੇ। ਇਹ ਸਵੇਰ ਦੀ, ਕੋਈ ਕਹਿੰਦਾ ਸਵੇਰ ਦੀ ਸੇਮ ਚੱਲ ਰਹੀ ਹੈ, ਕੋਈ ਕਹਿੰਦਾ ਰਾਤ ਦੀ, ਕੋਈ ਪੱਕਾ ਪਤਾ ਨਹੀਂ ਕਿ ਕਦੋਂ ਦੀ ਚੱਲ ਰਹੀ ਹੈ। ਥੋੜ੍ਹੀ ਥੋੜ੍ਹੀ ਸੇਮ ਚੱਲ ਰਹੀ ਹੈ। ਆਹ ਦੇਖੋ, ਇੱਥੋਂ ਪਾਣੀ ਸਿਮ ਰਿਹਾ ਹੈ, ਮਿੱਟੀ ਪੋਲੀ ਹੋ ਰਹੀ ਹੈ।
ਖਾਰਾਂ ਜੀ ਪੈ ਗਈਆਂ ਮੀਂਹ ਕਰਕੇ। ਮੈਂ ਤੁਹਾਨੂੰ ਫੋਟੋ ਦਿਖਾ ਦਿੰਦਾ, ਡੂੰਘੀ ਆਏ ਉਹ ਮਸ਼ੀਨ ਵਾਲੀ।
ਆਹ ਸਤਲੁਜ ਦੇ ਦੂਜੇ ਪਾਸੇ, ਆਹ ਦੇਖੋ ਸਤਲੁਜ ਤੇ ਆਹ ਬੰਨ ਹੈ, ਮਿੱਟੀ ਟਰਾਲੀਆਂ ਨਾਲ ਪੈ ਰਹੀ ਹੈ। ਇਹ ਸੇਮ ਵਾਲੀ ਥਾਂ ਜਿੱਥੋਂ ਥੋੜ੍ਹਾ ਥੋੜ੍ਹਾ ਪਾਣੀ ਰਿਸ ਰਿਹਾ ਹੈ, ਜੋ ਕਿ ਖਤਰੇ ਵਾਲੀ ਗੱਲ ਵੀ ਹੈ। ਜੇ ਨਾ ਲੱਭ ਸਕੀ ਫਿਰ ਖਤਰੇ ਵਾਲੀ ਗੱਲ ਹੈ। ਬਾਕੀ ਸਾਰੇ ਲੱਗੇ ਹੋਏ ਨੇ ਹੈਲਪ ਕਰਨ ਲਈ, ਸਾਰੇ ਕੋਈ ਮਿੱਟੀ ਸੁੱਟ ਰਿਹਾ ਹੈ। ਪਿੰਡਾਂ ਵਾਲੇ ਪੂਰੀ ਹੈਲਪ ਕਰ ਰਹੇ ਨੇ, ਦੇਖ ਰਹੇ ਨੇ ਕਿ ਕਿੱਥੋਂ ਸੇਮ ਚੱਲ ਰਹੀ ਹੈ। ਪ੍ਰਸ਼ਾਸਨ ਵੀ ਟਾਈਮ ਸਿਰ ਪਹੁੰਚ ਗਿਆ, ਪੂਰੀ ਮਦਦ।